ਪੂਰੇ ਦੇਸ਼ ਵਿੱਚ ਠੰਡ ਦਾ ਕਹਿਰ ਜਾਰੀ ਹੈ। ਲਗਾਤਾਰ ਠੰਡ ਦੇ ਕਾਰਨ ਜਿੱਥੇ ਲੋਕ ਘਰਾਂ ਵਿੱਚ ਦੁਬਕੇ ਬੈਠੇ ਨੇ, ਉੱਥੇ ਹੀ ਬਾਜ਼ਾਰਾਂ ਦੀਆਂ ਰੌਣਕਾਂ ਵੀ ਖਤਮ ਹੋ ਗਈਆਂ ਨੇ। ਦੁਕਾਨਦਾਰ ਵਿਹਲੇ ਬੈਠੇ ਗ੍ਰਾਹਕਾਂ ਦੀ ਉਡੀਕ ਵਿੱਚ ਬੈਠੇ ਨੇ। ਇਸੇ ਕੜੀ ਵਿੱਚ ਜੇਕਰ ਗੱਲ ਕਹੀ ਜਾਵੇ ਕਿ ਠੰਡ ਨੇ ਜਿੱਥੇ ਆਮ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੈ, ਆਮ ਜਨਜੀਵਨ ਤੇ ਇਸ ਦਾ ਅਸਰ ਪਿਆ, ਉੱਥੇ ਹੀ ਦੁਕਾਨਦਾਰਾਂ ਦੇ ਕੰਮ ਨੂੰ ਵੀ ਕਾਫੀ ਜ਼ਿਆਦਾ ਘੱਟ ਕਰ ਦਿੱਤਾ ਹੈ।
ਸਰ, ਦੁਕਾਨਦਾਰੀ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ। ਪਹਿਲੀ ਗੱਲ ਤੇ ਜਿਹੜਾ ਆਨਲਾਈਨ ਸਿਸਟਮ ਚੱਲ ਰਿਹਾ ਹੈਗਾ, ਉਹਦੇ ਕਾਰਨ ਬਹੁਤ ਜ਼ਿਆਦਾ ਮੰਦਾ ਪਿਆ ਹੋਇਆ ਮਾਰਕੀਟ ਦੇ ਵਿੱਚ, ਤੇ ਰਹਿ ਜਿਹੜੀ ਵੀ ਹੈ ਉਹ ਠੰਡ ਨੇ ਕੱਢਤੀ ਹੈ ਜੀ। ਉਹਦੇ ਕਾਰਨ ਕਸਟਮਰ ਘਰੋਂ ਬਾਹਰ ਹੀ ਨਹੀਂ ਨਿਕਲ ਰਿਹਾ। ਤੇ ਸਵੇਰੇ ਆਈਦਾ ਜੀ, ਅੱਗ ਸੇਕੀ ਦੀ ਹੈ ਜੀ, ਤੇ ਸ਼ਾਮ ਨੂੰ ਘਰ ਚੱਲ ਜੀਦਾ ਜੀ। ਜਿਹੜਾ ਥੋੜਾ ਬਹੁਤਾ ਕੰਮ ਪਿਆ ਦਸ ਪੰਦਰਾਂ ਪਰਸੈਂਟ ਉਹੀ ਕਰੀਦਾ ਜੀ ਤੇ ਘਰ ਚੱਲ ਜੀਦਾ ਜੀ।
ਸਰ, ਇੱਕ ਤਾਂ ਠੰਡ ਬਹੁਤ ਹੈ ਜੀ, ਠੰਡ ਕਰਕੇ ਕੰਮਕਾਜ ਬਹੁਤ ਢਿੱਲੇ ਨੇ। ਸਵੇਰੇ ਆਈਦਾ, ਸ਼ਾਮ ਨੂੰ ਚਲੇ ਜਾਈਦਾ ਜੀ ਗਾਹਕ ਦਾ ਇੰਤਜ਼ਾਰ ਕਰ ਕਰਕੇ। ਦੂਸਰਾ ਜੀ, ਜਿਹੜੀ ਔਨਲਾਈਨ ਸ਼ੋਪਿੰਗ ਹੋ ਰਹੀ ਹੈ, ਉਹਦੇ ਨਾਲ ਵੀ ਦੁਕਾਨਦਾਰੀ 'ਚ ਬਹੁਤ ਫਰਕ ਪੈ ਰਿਹਾ ਜੀ। ਤੇ ਸਾਰੇ ਵੀਰ ਭਰਾਵਾਂ ਨੂੰ ਰਿਕੁਐਸਟ ਹੈਗੀ ਕਿ ਆਪਣੇ ਲੋਕਲ ਦੁਕਾਨਦਾਰੀ ਕਰੋ ਤੇ ਕੈਸ਼ ਹੀ ਕਰੋ, ਔਨਲਾਈਨ ਥੋੜ੍ਹੀ ਘਟਾਓ ਜੀ।
ਸਰ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਹੁਣ ਸਰਦੀ ਦਾ ਮੌਸਮ ਆ ਗਿਆ, ਬਹੁਤ ਜ਼ਿਆਦਾ ਸਰਦੀ ਹੋ ਗਈ ਆ, ਉਹਦੇ ਵਜ੍ਹਾ ਨਾਲ ਦੁਕਾਨਦਾਰ ਨੂੰ ਵੀ ਬਹੁਤ ਫਰਕ ਪੈ ਰਿਹਾ। ਇੱਕ ਤੇ ਫਰਕ ਪਹਿਲੇ ਸਾਡਾ ਕਰੋਨਾ ਨਾਲ ਵੀ, ਕਰੋਨਾ ਤੋਂ ਬਾਅਦ ਵੀ ਬਹੁਤ ਜ਼ਿਆਦਾ ਫਰਕ ਪਿਆ ਕਿ ਉਹਦੇ ਨਾਲ ਸਾਡੀ ਔਨਲਾਈਨ ਦੀ ਜਿਹੜੀ ਹੈ ਬਹੁਤ ਜ਼ਿਆਦਾ ਮਾਰਕੀਟ 'ਤੇ ਹੋ ਗਿਆ ਕੰਮ ਔਨਲਾਈਨ ਦਾ। ਔਨਲਾਈਨ ਦੀ ਵਜ੍ਹਾ ਨਾਲ ਸਾਡੇ ਮਾਰਕੀਟ ਦੇ ਉੱਪਰ ਪੈ ਰਿਹਾ ਅਸਰ। ਮੈਂ ਇਹ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ, ਆਪਣੇ ਪਠਾਨਕੋਟ ਵਾਸੀਆਂ ਨੂੰ, ਕਿ ਤੁਸੀਂ ਹੁਣ ਲੋਹੜੀ ਦਾ ਤਿਉਹਾਰ ਆ ਗਿਆ, ਲੋਹੜੀ ਦੀ ਸ਼ੋਪਿੰਗ ਜਿੰਨੀ ਵੀ ਹੈਗੀ ਆਣ ਕੇ ਮਾਰਕੀਟ 'ਤੇ ਕਰੋ, ਤੇ ਇਸ ਨਾਲ ਸਾਡਾ ਜਿਹੜਾ ਮਾਰਕੀਟ ਦੇ ਵੀ ਵਧੇਗਾ, ਕਸਟਮਰ ਵੀ ਸਾਡਾ ਵਧੇਗਾ, ਸਾਡਾ ਕਾਰੋਬਾਰ ਵੀ ਵਧੇਗਾ, ਸਾਡੇ ਭਰਾਵਾਂ ਦਾ ਵੀ ਵਧੇਗਾ ਕਾਰੋਬਾਰ, ਔਰ ਸਾਡਾ ਜਿਹੜਾ ਮਾਰਕੀਟ ਦਾ ਪੈਸਾ ਉਹ ਸਾਡੇ ਪਠਾਨਕੋਟ ਦਾ ਪੈਸਾ ਪਠਾਨਕੋਟ ਹੀ ਰਹੇਗਾ, ਬਾਹਰ ਨਹੀਂ ਜਾਏਗਾ। ਕਿਉਂਕਿ ਜਿਹੜਾ ਔਨਲਾਈਨ ਕਰਦੇ ਆ, ਸ਼ੋਪਿੰਗ ਕਰਦੇ, ਉਹ ਪੈਸਾ ਸਾਰਾ ਬਾਹਰ ਚਲਾ ਜਾਂਦਾ ਔਰ ਉਸ ਦੇ ਨਾਲ ਸਾਨੂੰ ਦੁਕਾਨਦਾਰ ਦੇ ਉੱਪਰ ਬਹੁਤ ਅਸਰ ਪੈ ਰਿਹਾ। ਤੇ ਉਹ ਅਸਰ ਦੇਖਣ 'ਚ ਹੁਣ ਆ ਗਿਆ, ਕਿਉਂਕਿ ਉਹ ਅਸੀਂ ਸਵੇਰੇ ਆਉਂਦੇ ਹਾਂ, ਬਹਿ ਬਹਿ ਕੇ ਬਹਿ ਬਹਿ ਕੇ ਚਲੇ ਜਾਂਦੇ ਹਾਂ, ਵਾਪਸ ਦੇਖਦੇ ਰਹਿੰਦੇ ਹਾਂ। ਇੱਕ ਜਾਂ ਦੋ ਗਾਹਕ ਆਉਂਦੇ ਆ ਸਰਦੀ ਦੀ ਵਜ੍ਹਾ ਨਾਲ, ਉਹਦੇ 'ਚ ਵੀ ਇੱਕ ਵਾਪਸ ਚਲਾ ਜਾਂਦਾ ਔਨਲਾਈਨ ਦਾ ਸਾਨੂੰ ਰੇਟ ਦੱਸ ਕੇ, ਤੇ ਇੱਕ ਲੈ ਜਾਂਦਾ ਸਾਡੇ ਕੋਲ, ਲੇਕਿਨ ਉਹਦੇ ਨਾਲ ਕਾਰੋਬਾਰ ਚੱਲ ਨਹੀਂ ਰਿਹਾ। ਤੇ ਇਸ ਕਾਰਨ ਮੇਰੀ ਬੇਨਤੀ ਹੈ ਪਠਾਨਕੋਟ ਵਾਸੀਆਂ ਦੇ ਅੱਗੇ ਕਿ ਜਿਹੜਾ ਲੋਹੜੀ ਦਾ ਤਿਉਹਾਰ ਆ ਰਿਹਾ, ਇਹ ਪਠਾਨਕੋਟ ਦੇ ਵਿੱਚ ਆ ਕੇ ਤੁਸੀਂ ਸ਼ਹਿਰ ਦੇ ਸਿਟੀ ਦੇ ਵਿੱਚ ਆਓ, ਘੁੰਮੋ ਫਿਰੋ, ਨਾਲ ਸ਼ੋਪਿੰਗ ਕਰੋ, ਰੌਣਕ ਵੀ ਵੱਧਦੀ ਉਹਦੇ ਨਾਲ, ਔਰ ਇੱਕ ਦੁਕਾਨਦਾਰ ਦਾ ਹੌਸਲਾ ਵੀ ਵੱਧਦਾ ਔਰ ਉਹਦੇ ਨਾਲ ਦੁਕਾਨਦਾਰ ਦਾ ਕਾਰੋਬਾਰ ਵੀ ਵੱਧਦਾ।